ਦੋਸਤੋ, ਅੱਜ ਨਾ ਤੁਹਾਨੂੰ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਵੀ ਉਹ ਜਦੋਂ ਮੋਟਰਸਾਈਕਲ ਦੀ ਟੈਂਕੀ 'ਚ ਤੇਲ ਪਵਾਉਂਦੇ ਸੀ ਤਾਂ ਢੱਕਣ ਨਹੀਂ ਲਾਉਂਦੇ ਸੀ, ਢਿੱਡ ਨਾਲ ਹੀ ਟੈਂਕੀ ਬੰਦ ਕਰ ਲੈਂਦੇ ਸੀਗੇ, ਢੱਕਣ ਲਾ ਦਿੰਦੇ ਸੀ। ਬਹੁਤ ਬਹੁਤ ਸਵਾਗਤ ਹੈ ਜੀ ਜਟਾਣਾ ਸਾਹਿਬ।
ਸਤਿ ਸ਼੍ਰੀ ਅਕਾਲ ਭਰਾ ਜੀ। ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਭੈਣ ਜੀ। ਹਾਂ,
ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਜਟਾਣਾ ਸਾਹਿਬ ਤੁਹਾਨੂੰ ਮੁਬਾਰਕਾਂ ਜੀ, ਤੁਸੀਂ ਵਜਨ ਮਤਲਬ ਇੱਕ ਫਿੱਟ ਸਲਿਮ ਫਿੱਟ ਬੰਦੇ ਦੇ ਆਉਣ ਲੱਗੇ ਹਨਾ। ਤੇ ਕਿੰਨਾ ਵਜਨ ਕਿੰਨਾ ਸੀ ਜੀ ਆਪਣਾ?
ਬਿਲਕੁਲ ਜੀ।
ਪਹਿਲਾਂ ਆਪਣੇ ਦੋਸਤਾਂ ਨੂੰ ਵਜਨ ਬਾਰੇ ਦੱਸਿਓ।
ਵੀਰੇ, ਮੇਰੇ 'ਚ ਵਜਨ 125 ਕਿਲੋ ਸੀ।
ਹੂੰ।
ਤਾਂ ਮੇਰੇ ਹਾਲਾਤ ਬਹੁਤ ਮਾੜੇ ਸੀ ਜਦੋਂ 125 ਕਿਲੋ ਵਜਨ ਸੀਗਾ।
ਅੱਛਾ ਜੀ।
ਤਾਂ ਅੱਜ ਮੇਰੇ 'ਚ ਜਿਹੜਾ 80 ਕਿਲੋ ਵਜਨ ਆ।
ਹੂੰ।
ਤਾਂ ਇਸ ਪਿੱਛੇ ਕੀ ਹੋਇਆ ਕਿ ਮੈਂ ਬੜਾ ਕੁਝ ਟਰਾਈ ਕੀਤਾ।
ਅੱਛਾ ਜੀ।
ਤਾਂ ਟਰਾਈ ਕਰਦੇ ਕਰਦੇ ਅੱਜ ਮੰਨ ਲਾ ਵੀ ਇਸ ਮੁਕਾਮ ਤੇ ਆਪਾਂ ਪਹੁੰਚ ਗਏ ਹਾਂ।
ਹੂੰ।
ਤਾਂ ਟਰਾਈ ਦੇ ਵਿੱਚ ਵੀਰੇ ਸਾਰੇ ਆਖਿਆ ਕਰਨ ਗਰਮ ਪਾਣੀ ਪੀ, ਗਰਮ ਪਾਣੀ ਪੀ, ਮੈਂ ਗਰਮ ਪਾਣੀ ਪੀਂਦਾ ਰਿਹਾ। ਤਾਂ ਫਿਰ ਕਹਿੰਦੇ ਨਹੀਂ ਗੱਲ ਬਣੀ ਤਾਂ ਨਿੰਬੂ ਪਾ ਕੇ ਪੀ, ਫਿਰ ਮੈਂ ਨਿੰਬੂ ਪਾਉਂਦਾ ਰਿਹਾ।
ਹੂੰ। ਹੂੰ।
ਤਾਂ ਵੀਰੇ ਐਵੇਂ ਚੱਲਦੇ ਚੱਲਦੇ ਤੇਰੇ ਵਰਗਾ ਭਰਾ ਮਿਲਿਆ ਮੈਨੂੰ ਕੋਈ।
ਅੱਛਾ ਜੀ।
ਉਹ ਕਹਿੰਦਾ ਯਾਰ ਤੂੰ ਐਂ ਕਰ ਵੀ ਸ਼ਾਮ ਦੀ ਰੋਟੀ ਬੰਦ ਕਰ। ਤੇ ਮੈਂ ਸ਼ਾਮ ਦੀ ਰੋਟੀ ਬੰਦ ਕਰਤੀ।
ਹੂੰ। ਹੂੰ।
ਸ਼ਾਮ ਦੀ ਜਦੋਂ ਰੋਟੀ ਬੰਦ ਕੀਤੀ ਤਾਂ ਮੈਨੂੰ ਰਿਲੈਕਸ ਜਿਹਾ ਫੀਲ ਹੋਇਆ। ਮੈਂ ਕਿਹਾ ਯਾਰ ਹਾਂ ਗੱਲ ਬਣੂਗੀ।
ਹੌਲਾ ਲੱਗਣ ਲੱਗ ਗਿਆ ਸੀ।
ਤਾਂ ਮੈਂ ਫਿਰ ਵੀਰੇ ਇਸ ਗੱਲ ਪਿੱਛੇ ਨਾ ਥੋੜਾ ਜਿਹਾ ਸੀਰੀਅਸ ਹੋਇਆ ਤੇ ਮੈਂ ਕਿਹਾ ਯਾਰ ਦਿਨ ਦੀ ਵੀ ਰੋਟੀ ਛੱਡੋ ਪਰਾਂ, ਸਵੇਰ ਦੀ ਵੀ ਛੱਡਤੀ, ਪੂਰੇ ਦਿਨ ਦੀ ਰੋਟੀ ਬੰਦ ਕਰਕੇ ਤੇ ਮੈਂ 40 ਦਿਨ ਕੁਝ ਵੀ ਨਹੀਂ ਖਾਧਾ ਗਾ।
ਹੂੰ। ਹੂੰ। ਹੂੰ।
ਸਿਰਫ ਜਿਹੜਾ ਆਪਣਾ ਜੂਸ ਹੁੰਦਾ ਲਿਕੁਇਡ ਔਰ ਥੋੜਾ ਬਹੁਤਾ ਸਲਾਦ ਔਰ ਫਰੂਟ, ਇਹ ਤੇ ਕੰਮ ਚੱਲਦਾ ਰਿਹਾ।
ਹੂੰ।
ਤਾਂ ਵੀਰੇ ਬਾਡੀ ਦੇ ਵਿੱਚ ਇੰਨੀ ਜ਼ਿਆਦਾ ਵੀਕਨੈਸ ਆ ਗਈ ਨਾ, ਤਾਂ ਅੱਖਾਂ ਅੱਗੇ ਜਦੋਂ ਖੜੇ ਹੋਣਾ ਨਾ ਕਾਲੇ ਘੇਰੇ ਆਉਣੇ ਸ਼ੁਰੂ ਹੋ ਗਏ, ਇੰਨੀ ਜ਼ਿਆਦਾ ਵੀਕਨੈਸ ਹੋ ਗਈ।
ਠੀਕ ਹੈ ਜੀ। ਹੂੰ। ਹੂੰ।
ਤੇ ਫਿਰ ਮੇਰੀ ਮਾਂ ਲੜਨ ਲੱਗੀ, ਕਹਿੰਦੀ ਮੋਟਾਪੇ ਨਾਲ ਤਾਂ ਪਤਾ ਨਹੀਂ ਕਦੋਂ ਮਰੇਗਾ ਤੂੰ, ਠੀਕ ਹੈ, ਐਂ ਛੇਤੀ ਮਰ ਜਾਏਗਾ।
ਹੂੰ।
ਉਹਨੇ ਮੈਨੂੰ ਧੱਕੇ ਨਾਲ ਫਿਰ ਰੋਟੀ ਖਵਾਈ। ਤਾਂ ਫਿਰ ਵੀਰੇ ਮੈਂ ਨਾ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਕਰਦਾ ਸੀਗਾ।
ਹੂੰ।
ਤਾਂ ਮੈਂ ਵੀ ਇੱਕ ਐਡ ਦੇ ਵਿੱਚ ਆਇਆ ਸੀਗਾ, ਐਡ ਵੇਖੀ ਸੀਗੀ, ਤਾਂ ਮੈਨੂੰ ਇੱਕ ਇਹੋ ਜਿਹਾ ਨਿਊਟ੍ਰੀਸ਼ਨ ਮਿਲਿਆ ਜਿਹਨੂੰ ਖਾ ਕੇ ਹੁਣ ਤੱਕ ਮੈਂ ਆਪਣਾ 48 ਕਿਲੋ ਵਜ਼ਨ ਘੱਟ ਕੀਤਾ।
ਅੱਛਾ ਜੀ। ਹੂੰ। ਹੂੰ।
ਤੇ ਪਹਿਲਾਂ ਮੈਂ ਵੀ ਬਲੀਵ ਨਹੀਂ ਕਰਦਾ ਸੀ ਇਹੋ ਜਿਹੀ ਗੱਲ ਤੇ ਵੀ ਐਦਾਂ ਵੀ ਕੁਝ ਹੋ ਸਕਦਾ, ਠੀਕ ਹੈ।
ਠੀਕ ਹੈ ਜੀ। ਹੂੰ। ਹੂੰ।
ਤਾਂ ਇਹ ਵੀਰੇ
ਉਹ ਹਾਂਜੀ, ਫਿਰ ਉਹੀ ਚੱਕਰ ਆ ਜਟਾਣਾ ਸਾਹਿਬ, ਹੁਣ ਜਦੋਂ ਆਪਾਂ ਰੋਟੀ ਛੱਡਤੀ, ਸਾਰਾ ਆਪਾਂ ਖਾਣਾ ਪੀਣਾ ਆਪਦੀ ਡਾਈਟ ਹੀ ਛੱਡਤੀ, ਜਿਹੜਾ ਤਾਕਤ ਮਿਲਣੀ ਹੁੰਦੀ ਆਪਣੇ ਸਰੀਰ ਨੂੰ ਉਹ ਬੰਦ ਹੋ ਗਈ ਜੀ, ਹਨਾ?
ਹੂੰ ਹੂੰ ਬਿਲਕੁਲ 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 ਵੀਰ ਜੀ।
ਹੂੰ।
ਕਿਉਂਕਿ ਸਰੀਰ ਨੂੰ ਡਾਈਟ ਤਾਂ ਚਾਹੀਦੀ ਹੁੰਦੀ ਹੈ, ਜੇਕਰ ਆਪਾਂ ਪ੍ਰੋਪਰ ਡਾਈਟ ਲਵਾਂਗੇ ਫੇਰ ਹੀ ਸਰੀਰ ਤੰਦਰੁਸਤ ਰਹਿੰਦਾ।
ਫਿਰ ਹੀ ਭੈਣੇ ਜਿਹੜਾ
ਹਾਂਜੀ ਹਾਂਜੀ।
ਹੂੰ।
ਬਾਡੀ ਨੂੰ ਪ੍ਰੋਟੀਨ, ਫਾਈਬਰ, ਕੈਲਸ਼ੀਅਮ, ਆਇਰਨ, ਜੋ ਕੁਝ ਬਾਡੀ ਨੂੰ ਤੱਤ ਚਾਹੀਦੇ ਨੇ,
ਹੂੰ।
ਹਾਂਜੀ ਹਾਂਜੀ।
ਜਦੋਂ ਉਹ ਖਾਣੇ 'ਚੋਂ ਆਪਾਂ ਖਾਣਾ ਹੀ ਬੰਦ ਕਰਤਾ, ਜਿਹੜਾ ਗੱਡੀ ਨੂੰ ਤੇਲ ਚਾਹੀਦਾ ਤਾਂ ਉਹ ਹੀ ਨਾ ਮਿਲਿਆ, ਗੱਡੀ ਚੱਲੂਗੀ ਕਿਵੇਂ?
ਹੂੰ। ਉਹ ਹੀ ਨਾ ਮਿਲਿਆ।
ਠੀਕ ਹੈ।
ਹਾਂਜੀ, ਫਿਰ ਤੁਸੀਂ
ਤਾਂ
ਹੂੰ।
ਇੰਨਾ weight loss ਕਿਵੇਂ ਕਰਿਆ ਜੀ ਇਹ?
ਭੈਣ ਜੀ ਫਿਰ ਨਾ ਇਹਦੇ ਪਿੱਛੇ ਕੀ ਆ ਵੀ ਜਦੋਂ ਮੇਰਾ 5 ਕਿਲੋ ਵਜ਼ਨ ਘਟ ਗਿਆ ਨਾ, ਤਾਂ ਫਿਰ ਮੈਂ ਇਹਦੇ ਵਾਸਤੇ ਸੀਰੀਅਸ ਹੋ ਗਿਆ ਤੇ ਫਿਰ ਮੈਂ
ਹਾਂਜੀ।
ਅੱਛਾ।
ਲਗਾਤਾਰ ਇਹਨੂੰ ਲੈਂਦਾ ਰਿਹਾ, ਲੈਂਦਾ ਰਿਹਾ, ਤਾਂ ਅੱਜ ਤੱਕ ਵੀ ਇੰਨਾ ਵਜ਼ਨ ਮੈਂ ਕਵਰ ਕਰ ਗਿਆ। ਤੇ ਵੀਰੇ ਜਿਹੜੇ ਮੇਰੇ ਹਾਲਾਤ ਸੀਗੇ, ਬੀਪੀ ਮੇਰਾ ਵੱਧਦਾ ਸੀ, ਹਾਰਟ ਦਾ ਮਰੀਜ਼ ਮੈਂ ਹੋ ਗਿਆ ਸੀਗਾ, ਗੋਡੇ ਮੇਰੇ ਬਦਲਣ ਵਾਸਤੇ ਕਹਿਤਾ ਡਾਕਟਰਾਂ ਨੇ ਵੀ ਗੋਡੇ ਬਦਲਾ ਲਾ, ਤੇ ਗੋਡੇ ਬਿਲਕੁਲ ਖਤਮ ਹੋ ਗਏ।
ਹੂੰ। ਹਾਂਜੀ। ਹੂੰ। ਅੱਛਾ ਜੀ। ਹੂੰ।
ਤੇ ਜਿਹੜਾ ਪੇਟ ਹੈ ਨਾ ਦਿਖਦਾ, ਇਹ ਜਿਹੜੀ ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਸੀ ਵੀ ਮੋਟਰਸਾਈਕਲ ਦੀ ਟੈਂਕੀ ਤੇ ਢੱਕਣ ਲਵਾਉਣ ਦੀ ਨਹੀਂ ਲੋੜ, ਤਾਂ ਇੰਨਾ ਜ਼ਿਆਦਾ ਲਮਕ ਗਿਆ ਸੀ, ਗੋਡਿਆਂ ਤੀਕ ਲਮਕ ਗਿਆ ਸੀ ਵੀਰ ਜੀ ਇਹ।
ਹੂੰ। ਹੂੰ। ਹਾਂ, ਹਾਂਜੀ। ਅੱਛਾ ਜੀ।
ਤਾਂ ਉਦੋਂ ਜਦੋਂ ਮੰਨ ਲਾ ਪੰਪ ਤੇ ਜਾਂਦੇ ਸੀ ਨਾ ਆਪਾਂ ਤੇਲ ਪਵਾਉਣ, ਤੇ ਉਹ ਪੰਪ ਵਾਲਾ ਇਹ ਕਹਿ ਦਿੰਦਾ ਸੀਗਾ ਅੰਕਲ ਥੱਲੇ ਹੋ ਜਾ, ਨਹੀਂ ਤਾਂ ਤੇਰੇ ਛਿੱਟੇ ਪੈ ਜਾਣਗੇ ਪੇਟ ਤੇ।
ਹੂੰ।
ਬਹੁਤ ਵੀਰੇ ਮਾੜੇ ਹਾਲਾਤ ਦੇਖੇ ਆਪਾਂ, ਠੀਕ ਹੈ।
ਹੂੰ।
ਤਾਂ ਘਰ ਦੇ ਬਾਹਰ ਇੱਕ RMP doctor ਨੂੰ ਬਹਾ ਲਿਆ ਆਪਾਂ।
ਅੱਛਾ ਜੀ।
ਤਾਂ ਜਦੋਂ BP ਵੱਧਦਾ ਸੀ, ਦਿਨ ਰਾਤ ਨੂੰ ਵਿਚਾਰਾ ਕੇਅਰ ਕਰਦਾ ਸੀ, ਕਿਤੇ ਟੀਕੇ ਲਾਉਂਦਾ ਸੀਗਾ, ਕਿਤੇ ਕੁਛ ਕਰਦਾ ਸੀ।
ਹੂੰ
ਔਰ ਜਿਹੜੇ ਘਰ ਦੇ ਮੇਰੇ ਪਰਸਨ ਸੀਗੇ, ਉਹ ਵੀ ਕਹਿੰਦੇ ਸੀ ਵੀ ਡਾਕਟਰ ਨੂੰ ਨਾਲ ਹੀ ਰੱਖ।
ਹੂੰ
ਤਾਂ ਜਦੋਂ ਮੈਡੀਸਨ ਚੱਲਦੀ ਸੀ, ਮੈਡੀਸਨ ਲੈਣ ਜਾਣਾ ਸੀਗਾ ਤਾਂ ਡਾਕਟਰ ਮੇਰੇ ਨਾਲ ਜਾਂਦਾ ਸੀ।
ਹੂੰ
ਐਡੇ ਮਾੜੇ ਹਾਲਾਤਾਂ ਚੋਂ ਲੰਘਿਆ ਹੋਇਆ ਮੈਂ।
ਹੂੰ।
ਤਾਂ ਅੱਜ ਵੇਖੋ ਤੁਹਾਡੇ ਸਾਹਮਣੇ ਆ।
ਇਹ ਤਾਂ ਫਿਰ ਉਹੀ ਗੱਲ ਦੋਸਤੋ, ਵਜਨ ਬਹੁਤ ਹੋ ਜਾਂਦਾ, ਇੱਕ 45 ਕਿਲੋ ਵਜਨ ਘੱਟ ਕਰਨਾ ਜੀ ਮੇਰੇ 'ਚ ਖੁਦ 'ਚ।
ਹਾਂ ਵੀਰੇ, ਖਾਦ ਦਾ ਗੱਟਾ 45 ਉਦੋਂ ਪਲੱਸ ਕੀਤਾ ਹੋਇਆ, ਤਾਂ ਤੁਸੀਂ ਇੱਕ ਖਾਦ ਦਾ ਗੱਟਾ ਸਿਰ ਤੇ ਲੈ ਕੇ ਕਿੰਨੇ ਕਿਲੋਮੀਟਰ ਚੱਲ ਲਓਗੇ ਤੁਸੀਂ?
ਹਾਂ ਹਾਂ, ਹਾਂਜੀ। ਕਿੰਨੇ ਕੁ ਕਿਲੋ ਫਿਰ ਗੋਡੇ ਤਾਂ ਖਤਮ ਹੋਣੇ ਹੀ ਹੋਣੇ ਆ ਜੀ, ਗੋਡਿਆਂ ਦਾ ਗਰੀਸ ਵੀ ਕੀ ਕਰੂਗੀ ਰਮਣੇ ਇਕੱਲੀ।
ਹਾਂ, ਤਾਂ ਇਹ ਹਾਂ ਬਿਲਕੁਲ
ਹਾਂਜੀ, ਇਹ ਤਾਂ
ਹੂੰ ਹੂੰ, ਹਾਂਜੀ।
ਬਿਲਕੁਲ ਸੱਚ ਹੈ ਵੀਰੇ, ਇਹ ਸਾਰਾ ਕੁਝ ਬਿਲਕੁਲ ਸੱਚਾਈ ਹੈ। ਤਾਂ ਬਹੁਤ ਵਧੀਆ ਵੀਰੇ। ਇੱਕ ਮੈਨੂੰ
ਤੇ ਫਿਰ ਮਤਲਬ ਇਹਨੇ ਕਿੰਨੇ ਟਾਈਮ 'ਚ ਕੰਮ ਕਰਨਾ ਸਟਾਰਟ ਕਰਿਆ ਜੀ ਪ੍ਰੋਡਕਟ ਨੇ?
ਪ੍ਰੋਡਕਟ ਤਾਂ ਫਸਟ ਡੇ ਤੋਂ ਹੀ ਵੀਰੇ ਕੰਮ ਕਰਨਾ ਸਟਾਰਟ ਕਰ ਦਿੰਦਾ। ਪਹਿਲੇ ਦਿਨ ਤੋਂ ਰਿਲੈਕਸ ਫੀਲ ਹੁੰਦਾ, ਦੂਜੇ ਦਿਨ ਤੋਂ ਹੀ ਲਗਭਗ ਵੀ ਆਪਣੇ ਆਪ ਨੂੰ ਹਲਕਾ ਫੀਲ ਹੋ ਜਾਂਦਾ, ਤਾਂ 2-3 ਦਿਨਾਂ ਦੇ ਵਿੱਚ ਹੀ ਰਿਜ਼ਲਟ ਤਾਂ ਬੈਸਟ ਹੋ ਜਾਂਦਾ।
ਹੂੰ ਹੂੰ, ਹਾਂਜੀ। ਤੇ ਇੱਧਰ ਮੈਂ ਸੁਣਿਆ ਵੀ ਭੈਣ ਦਾ ਵੀ ਵਜਨ ਕਾਫੀ ਸੀਗਾ ਜੀ, ਹਨਾ?
ਹਾਂ, ਇਹਨਾਂ ਨੇ ਵੀ ਘੱਟ
ਰਮਨ ਕਰੋ ਜੀ ਮਾੜੀ ਜੀ
ਹਾਂਜੀ ਹਾਂਜੀ।
ਕੀਤਾ ਹੋਇਆ, ਤਾਂ ਇਹਨਾਂ ਨੇ ਵੀ ਇਹਨਾਂ ਤੋਂ ਇਹਨਾਂ ਦਾ ਪੁੱਛ ਲਓ ਜੀ।
ਗੱਲ। ਹੂੰ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਲਓ ਵੀਰੇ ਤੁਸੀਂ ਵੀ
ਤੇ ਭੈਣੇ, ਤੁਸੀਂ ਇੰਨਾ ਵਜ਼ਨ ਕਿਵੇਂ ਘੱਟ ਕਰਿਆ, ਵੀ ਕੀ ਚੀਜ਼ ਲੈਂਦੇ ਸੀ ਕਿ ਤੁਸੀਂ?
ਅਸੀਂ ਵੀ ਇਹਨਾਂ ਦੀ ਵੀਡੀਓ ਦੇਖ ਕੇ ਆਹੀ ਲਿਆ ਸੀਗਾ ਜੀ।
ਠੀਕ ਹੈ ਜੀ।
ਨਿਊਟ੍ਰੀਸ਼ਨ ਲਿਆ ਸੀ।
ਹੂੰ
ਤੇ ਤੁਹਾਨੂੰ ਪਹਿਲੇ ਦਿਨ ਤੋਂ ਹੀ ਫਰਕ ਮਹਿਸੂਸ ਹੋਣ ਲੱਗ ਗਿਆ ਸੀ ਜੀ ਇਸ ਚੀਜ਼ ਨਾਲ?
ਹਾਂਜੀ, ਪਹਿਲੇ ਦਿਨ ਤੋਂ ਫਰਕ ਪੈ ਗਿਆ ਸੀ।
ਹੂੰ।
ਠੀਕ ਹੈ ਜੀ।
ਕਿੰਨਾ ਵਜਨ ਘਟ ਗਿਆ ਵੀਰੇ ਤੁਹਾਡਾ?
ਸਾਡਾ 7 ਕਿਲੋ ਵਜ਼ਨ ਘਟ ਗਿਆ 50 ਦਿਨਾਂ 'ਚ ਜੀ।
7 ਕਿਲੋ, ਠੀਕ ਹੈ ਜੀ। ਕਿੰਨੇ ਦਿਨਾਂ 'ਚ ਜੀ?
50 ਦਿਨਾਂ 'ਚ ਜੀ।
ਠੀਕ ਹੈ।
50 ਦਿਨਾਂ 'ਚ।
ਹਾਂਜੀ।
ਹੂੰ
ਸੋ ਬਹੁਤ ਉਹ ਆ ਜੀ ਹੁਣ, ਕਿਉਂਕਿ ਜਿਹੜਾ ਵਜ਼ਨ ਮਤਲਬ weight loss ਕਰਨਾ, ਇਹ ਵੀ ਮਤਲਬ ਇੱਕ ਵੱਡੀ ਚੁਣੌਤੀ ਹੁੰਦੀ ਹੈ, ਜਿਨ੍ਹਾਂ ਦਾ ਵਜ਼ਨ ਉਹਨਾਂ ਨੂੰ ਪਤਾ ਹੁੰਦਾ ਗਾ।
ਹੂੰ। ਆਹ ਫੋਟੋ ਤੁਹਾਡੀ ਹੈ ਜੀ?
ਹਾਂਜੀ ਹਾਂਜੀ।
ਹੂੰ ਹੂੰ।
ਹਾਂਜੀ ਹਾਂਜੀ, ਇਹ ਫੋਟੋ ਮੇਰੀ ਹੈ।
ਮਤਲਬ ਰਮਨ ਦੇਖ ਨਾ, ਫੋਟੋ ਤੇ ਵੀ ਪੂਰਾ ਪਤਾ ਲੱਗ ਰਿਹਾ ਵਜਨ ਦਾ ਵੀ, ਮਤਲਬ ਨਾ ਇੱਧਰ ਕਿੰਨਾ ਸੀ ਤੇ ਇੱਧਰ ਮਤਲਬ ਕਿੰਨਾ ਹਲਕਾ ਫੀਲ।
ਇੱਕ ਵੀਰੇ
ਹਾਂਜੀ ਹਾਂਜੀ।
ਤੇ ਵੀਰੇ ਹਾਂਜੀ
ਮੈਂ ਆਪਦੀ ਇੱਕ ਮਿੰਟ ਪਿੱਕ ਵਿਖਾ ਦਿਆਂ, ਮੇਰੇ ਇੱਥੇ ਤਾਂ ਨਹੀਂ ਲੱਗੀ ਹੋਈ ਤਾਂ ਤੁਹਾਨੂੰ।
ਹਾਂਜੀ, ਅਸੀਂ ਦੋਸਤੋ ਵਿੱਚ ਵੀ ਲਾ ਦਿੰਦੇ ਆ ਤੁਹਾਨੂੰ ਜਟਾਣਾ ਸਾਹਿਬ ਦੀ ਫੋਟੋ ਤਾਂ ਲਾਵਾਂਗੇ ਆਪਾਂ ਜ਼ਰੂਰ।
ਹਾਂ, ਆ ਵੇਖੋ ਪਲੀਜ਼।
ਤੇ ਕਰੋ ਦੋਸਤੋ ਚੈੱਕ ਤੁਸੀਂ ਮਾੜੀ ਫੋਟੋ ਦੇਖੋ ਵੀ ਪਹਿਲਾਂ ਕਿੱਥੇ ਸੀ, ਮਤਲਬ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਕਹਿ ਨਹੀਂ ਹੁੰਦੇ ਗੈਂਡਾ ਹੁੰਦਾ ਕਿ ਕੀ ਹੁੰਦਾ ਜੀ, ਸਮੁੰਦਰੀ ਹਾਥੀ, ਤੇ ਉਹ ਹਾਲ ਸੀਗੇ ਤੇ ਕਿੱਥੇ ਹੁਣ ਆਹ ਦੇਖੋ ਜੀ ਹਨਾ, ਹੁਣ ਤਾਂ ਆਪਣੇ ਹੂਬਹੂ ਨਾਲ ਹੀ ਖੜੇ ਨੇ ਸੁੱਖ
ਹਾਂ,
ਹਾਂਜੀ।
ਨਾਲ। ਮਤਲਬ ਬਹੁਤ ਬੁਰਾ ਹਾਲ ਸੀਗਾ ਜਟਾਣਾ ਸਾਹਿਬ ਦਾ ਵਜਨ ਨਾਲ।
ਇਹ ਨਾ ਇਹ ਜਿਹੜੇ ਆਪਣੇ ਭੈਣ ਹੈ ਨਾ, ਇਹਨਾਂ ਦੇ ਆਪਰੇਟ ਵੀ ਹੋਏ ਹੋਏ ਨੇ।
ਹੂੰ ਹੂੰ,
ਤਾਂ
ਠੀਕ ਹੈ ਜੀ।
ਹਾਂਜੀ
ਆਪਰੇਟ ਹੋਣ ਦੇ ਕਾਰਨ ਕੀ ਹੁੰਦਾ, weight ਘੱਟ ਲੋਸ ਹੁੰਦਾ। ਤਾਂ ਫਿਰ ਵੀ ਭੈਣ ਦਾ ਬੈਸਟ ਰਿਜ਼ਲਟ ਰਿਹਾ।
ਹਾਂਜੀ।
ਤਾਂ ਇਹਨਾਂ ਨੇ ਅੱਜ ਤੱਕ ਆਪਣਾ ਲਗਭਗ 40-50 ਦਿਨਾਂ ਦੇ ਵਿੱਚ 7-8 ਕਿਲੋ ਵਜ਼ਨ ਕਵਰ ਕਰ ਗਏ ਆ।
ਹੂੰ, ਹਾਂਜੀ।
ਤਾਂ ਜਿਨ੍ਹਾਂ ਦਾ ਭੈਣਾਂ ਦਾ ਆਪਰੇਟ ਹੋਇਆ ਹੁੰਦਾ ਨਾ, ਉਹਨਾਂ ਦਾ ਤਕਰੀਬਨ ਸਲੋ ਸਲੋ ਰਿਜ਼ਲਟ ਰਹਿੰਦਾ।
ਹੂੰ।
ਤਾਂ ਬਿਲਕੁਲ ਬਿਲਕੁਲ, ਪਰ ਬੈਸਟ ਰਿਜ਼ਲਟ ਰਿਹਾ ਇਹਨਾਂ ਦਾ।
ਸਰਜਰੀ ਕਰਕੇ ਥੋੜਾ ਜਿਹਾ ਵੀ ਮਤਲਬ। ਤੇ ਹਾਂਜੀ, ਮੈਨੂੰ ਇੱਕ ਗੱਲ ਦੱਸੋ ਜੀ, ਕੋਈ ਇਹ ਚੀਜ਼ ਲੈਣ ਤੋਂ ਬਾਅਦ ਕੋਈ ਕਮਜ਼ੋਰੀ, ਜਿਵੇਂ ਕਹਿੰਦੇ ਹੁੰਦੇ ਆ ਵੀ ਹਨਾ ਕਮਜ਼ੋਰੀ ਫੀਲ, ਵੀਕਨੈਸ ਕੋਈ ਵਗੈਰਾ
ਵੀਕਨੈਸ ਆ। ਹਾਂਜੀ ਹਾਂਜੀ।
ਨਹੀਂ ਜੀ, ਐਲਰਜੀ ਆਈ ਹੈ, ਕਮਜ਼ੋਰੀ ਨਹੀਂ ਆਈ ਜੀ।
ਉਹਦਾ ਚੱਕਰ?
ਵੀਰੇ ਮੈਂ ਕਲੀਅਰ ਕਰਦਾ ਤੁਹਾਨੂੰ।
ਅੱਛਾ ਜੀ। ਹੂੰ ਹੂੰ
ਤਾਂ ਇੱਕ ਮਸਲ ਮਾਸ ਹੈ ਨਾ ਆਪਣਾ ਬਾਡੀ ਦਾ, ਤਾਂ ਇਹ ਮਾਸਪੇਸ਼ੀਆਂ ਦੇ ਵਿੱਚ ਤਾਕਤ ਆਉਂਦੀ ਆ, ਤਾਂ ਬੰਦਾ ਐਕਟਿਵ ਹੁੰਦਾ, ਤਾਂ ਵੀਕਨੈਸ ਨਹੀਂ ਹੁੰਦੀ ਗੀ, ਕਿਉਂਕਿ ਜਦੋਂ ਨਿਊਟ੍ਰੀਸ਼ਨ ਪ੍ਰੋਪਰ ਚਲਾ ਗਿਆ ਬਾਡੀ ਦੇ ਵਿੱਚ, ਜਿਹੜੇ ਚੀਜ਼ਾਂ ਦੀ ਘਾਟ ਹੈ, ਜਦੋਂ ਅੰਦਰ ਪ੍ਰੋਪਰ ਆ ਗਈ ਆ, ਤਾਂ ਬਾਡੀ ਡੀਟੌਕਸ ਹੋ ਗਈ ਆ, ਜਿਹੜੀ ਗੰਦਗੀ ਆ ਬਾਹਰ ਜਾਣੀ ਸ਼ੁਰੂ ਹੋ ਗਈ ਆ, ਤਾਂ ਬੰਦਾ ਬਿਲਕੁਲ ਵੀਰੇ ਐਕਟਿਵ ਹੋ ਜਾਂਦਾ, ਯੰਗ ਹੋ ਜਾਂਦਾ।
ਹੂੰ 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 ਹੂੰ
ਬੁਢਾਪੇ 'ਚ ਹੁਣ 52 ਸਾਲਾਂ ਦਾ ਮੈਂ, ਠੀਕ ਹੈ, ਤਾਂ ਜਦੋਂ ਮੇਰੇ ਤੇ ਮੋਟਾਪਾ ਸੀ ਉਦੋਂ ਤਾਂ ਅੰਕਲ ਤੋਂ ਵੀ ਭੈੜੇ ਹਾਲਾਤਾਂ ਦੇ ਵਿੱਚ ਸੀ, ਤੇ ਅੱਜ ਫਿਰ ਆਪਣੇ ਤੁਹਾਡੇ ਸਾਹਮਣੇ ਖੜੇ ਆਪਾਂ, ਠੀਕ ਹੈ।
ਹੂੰ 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 ਹੂੰ।
ਕਿਉਂ? ਕਿਉਂਕਿ ਇੱਕ ਖਾਣਾ ਪੀਣਾ ਵਧੀਆ। ਬਿਲਕੁਲ ਬਿਲਕੁਲ
ਇੱਕ ਕੋਈ ਮੁੰਡੇ ਨੂੰ ਦੇਖਿਆ ਸੀ ਜੀ, ਉਹਦਾ ਵੀ ਵਜਨ ਹੀ ਸੀ ਤੇ ਉਹਨੇ ਮਤਲਬ ਸਰਜਰੀ ਕਰਵਾਈ।
ਜੀ।
ਸਰਜਰੀ ਕਰਵਾ ਕੇ ਉਹਨੇ ਆਪ ਦਾ ਵਜਨ ਘਟਾ ਤਾਂ ਲਿਆ, ਪਰ ਉਹ ਮਾਸ ਜਿਹਾ ਲੌਂਕਦਾ ਜਿਹਾ ਰਹਿ ਗਿਆ ਮਤਲਬ।
ਹਾਂ ਵੀਰੇ, ਮੈਂ ਤੁਹਾਨੂੰ ਦਿਖਾ ਵੀ ਸਕਦਾ।
ਹੂੰ।
ਦੇਖੋ, ਜਿਹੜੀਆਂ ਮੇਰੀਆਂ ਬਾਹਾਂ ਉਧਰ ਪਿੱਕ ਪਾਉਂਗੇ ਨਾ, ਉਹ ਦਿਖਾ ਦਿਓ ਜੇ ਆਹ ਮਾਸ ਲਟਕ ਸਕਦਾ ਸੀ ਮੇਰਾ, ਠੀਕ ਹੈ।
ਹਾਂ ਹਾਂ। ਹੂੰ। ਵੀ ਮਤਲਬ ਉਹਨੇ, ਹਾਂ,
ਆਹ ਸਕਿਨ ਦੇਖੋ ਟਾਈਟ ਹੋਈ ਹੈ ਕਿ ਨਹੀਂ ਹੋਈ?
ਹਾਂਜੀ ਹਾਂਜੀ।
ਉਹਨੇ ਰਮਣੇ ਵੀ ਮਤਲਬ ਸਰਜਰੀ ਕਰਾਈ ਸੀ ਤਾਂ ਆਹ ਚੀਜ਼ ਉਹਦੀ ਲਮਕਦੀ ਸੀਗੀ, ਮਤਲਬ ਐ ਔਰ ਹੀ ਪੁਲਪੁਲਾ ਜਿਹਾ ਹੋਇਆ ਪਿਆ ਸੀ।
ਠੀਕ ਹੈ ਵੀਰੇ, ਉਹ ਚੀਜ਼ ਹੈ ਨਾ, ਜਿਹੜੀ ਆਪਣੀ ਫੂਡ ਪਾਈਪ ਹੈ, ਉਹਨੂੰ ਇਹ ਇੱਕ ਗੱਠ ਲਾ ਦਿੰਦੇ ਆ ਉਹ, ਕਿਉਂਕਿ ਉਹਦੇ ਵਿੱਚ ਫੂਡ ਘੱਟ ਜਾਂਦਾ, ਠੀਕ ਹੈ, ਤਾਂ ਔਰ ਲਿਕੁਇਡ ਹੀ ਚੱਲਦਾ ਰਹਿੰਦਾ ਕਈ ਦਿਨ ਤਾਂ ਉਹਨਾਂ ਦਾ ਲਿਕੁਇਡ ਤੇ ਰਹਿੰਦਾ, ਤੇ ਸਾਰੀ ਬਾਡੀ ਢਲ ਜਾਂਦੀ ਆ।
ਹੂੰ ਹੂੰ। ਹਾਂਜੀ। ਹੂੰ
ਇੱਕ ਜਿਵੇਂ ਜਿੰਨਾ ਮੋਟਾਪੇ ਤੇ ਹੁੰਦਾ, ਹਾਂ, ਛੋਟਾ ਕਰਾ ਦਿੰਦੇ ਵੀਰੇ, ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈ, ਸਾਰਾ ਮਾਸ ਢਲ ਕੇ ਜਾਂਦਾ।
ਹੂੰ। ਲੀਵਰ ਦਾ ਸਾਈਜ਼ ਛੋਟਾ ਕਰਾ ਦਿੰਦੇ ਆ। ਹਾਂ। ਹੂੰ। ਮੈਂ ਕਾਫੀ ਉਹ ਬੰਦਿਆਂ ਨੂੰ ਵੀ ਮਿਲਿਆ ਹੋਇਆ, ਮਤਲਬ ਉਹਨਾਂ ਨੇ ਵੀ ਆਪਦੇ ਹਾਲਾਤ ਮੈਨੂੰ ਦੱਸੇ ਵੀ ਐਂ ਕਰਕੇ ਵੀ ਲੀਵਰ ਦੀ ਸਰਜਰੀ ਕਰਵਾਈ ਦੋ ਵਾਰੀ ਮੈਂ, ਹਨਾ,
ਹਾਂਜੀ
ਪੇਟ ਦੀ ਕਰਵਾਈ ਹੈ
ਹਾਂਜੀ
ਵੀ ਪੇਟ ਦੀ ਕਟਾ, ਵੀ ਲੀਵਰ ਕਟਵਾਇਆ ਫਿਰ,
ਨਾ? ਹਾਂਜੀ।
ਜੀ ਜੀ।
ਹਨਾ, ਛੋਟਾ ਸਾਈਜ਼ ਕਰਦੇ ਆ, ਫਿਰ ਮਤਲਬ ਵੀ ਉਹ ਕਿਤੇ ਜਾ ਕੇ ਵਜਨ ਘਟਣਾ ਸ਼ੁਰੂ ਹੋਇਆ।
ਹੂੰ।
ਤੇ ਇਹ ਫਿਰ ਇਹਦਾ ਕੀ ਰੇਟ ਵਗੈਰਾ ਕੀ ਪੈ ਜਾਂਦਾ ਜੀ, ਕੁਛ ਦੱਸੋਗੇ ਮੈਨੂੰ ਪ੍ਰਾਈਸ ਵਗੈਰਾ ਇਹਦੇ?
weight ਵੀਰੇ ਨਾ ਕੋਈ ਖਾਸ ਨਹੀਂ ਗਾ ਇਹਦਾ weight।
ਹੂੰ।
ਸਿਰਫ ਆਪਣਾ ਜਿਹੜਾ ਪ੍ਰਾਈਜ਼ ਆ 1 ਮੰਥ ਦਾ 6500 ਰੁਪਈਆ ਖਰਚਾ ਇਹਦਾ। ਤਾਂ ਉਹਦੇ ਵਿੱਚ ਕੀ ਆ, ਡਾਈਟ ਪਲਾਨ ਡੇਲੀ ਦੀ ਡੇਲੀ ਤੁਹਾਡੇ ਮੋਬਾਈਲ ਤੇ WhatsApp ਤੇ ਭੇਜਦੇ ਹਾਂ ਅਸੀਂ, ਆਨਲਾਈਨ ਡਿਲੀਵਰੀ ਵੀ ਕਰ ਦਿੰਦੇ ਹਾਂ, ਠੀਕ ਹੈ।
ਠੀਕ ਹੈ ਜੀ। ਹੂੰ
ਤਾਂ ਕਈ ਵਾਰੀ ਕੀ ਜਦੋਂ ਆਪਣੀ ਵੀਡੀਓ ਦੇਖਦੇ ਆ ਨਾ ਕਈ ਪਰਸਨ, ਤਾਂ ਕਾਲਾਂ ਜ਼ਿਆਦਾ ਕਰਨ ਲੱਗ ਜਾਂਦੇ ਆ, ਕਿਉਂਕਿ ਫੋਨ ਵੇਟਿੰਗ 'ਚ ਚਲਾ ਜਾਂਦਾ।
ਹੂੰ। ਹਾਂਜੀ ਹਾਂਜੀ।
ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ WhatsApp ਉੱਪਰ, ਆਪਣੀ ਹਾਈਟ ਲਿਖੋ, ਆਪਣਾ weight ਲਿਖੋ, ਆਪਣੀ ਉਮਰ ਲਿਖੋ, ਅਸੀਂ ਰਿਪਲਾਈ ਅੱਗੋਂ ਦੇਵਾਂਗੇ।
ਹੂੰ
ਭਾਵੇਂ ਦੀ 1 ਘੰਟੇ ਬਾਅਦ ਆਏ, 2 ਘੰਟਿਆਂ ਬਾਅਦ, ਰਿਪਲਾਈ ਜ਼ਰੂਰ ਦੇਵਾਂਗੇ।
ਹੂੰ।
ਕਈ ਵਾਰੀ ਕਾਲ ਮਿਸ ਹੋ ਜਾਂਦੀ ਹੈ ਇਸ ਕਰਕੇ।
ਠੀਕ ਹੈ। ਜਟਾਣਾ ਸਾਹਿਬ, ਮਤਲਬ ਸਾਰਾ ਡਾਈਟ ਪਲਾਨ ਵੀ ਤੁਸੀਂ ਦਿੰਦੇ ਹੋ ਵੀ ਕੀ ਖਾਣਾ, ਕੀ ਮਤਲਬ ਖਾਣੇ ਪੀਣੇ 'ਚ ਕੀ ਕੁਝ ਲੈਣਾ ਆਪਾਂ?
ਡੇਲੀ ਡੇਲੀ ਵੀਰੇ, ਬਿਲਕੁਲ ਵੀਰੇ, ਅਸੀਂ ਡੇਲੀ ਡਾਈਟ ਨੂੰ ਚੈੱਕ ਕਰਦੇ ਹਾਂ ਵੀ ਇਹਦਾ ਵਜ਼ਨ ਕਿਵੇਂ ਘਟ ਰਿਹਾ, ਕਿੰਨਾ ਘਟ ਰਿਹਾ, ਇਹਨੂੰ ਡਾਈਟ ਦੇ ਵਿੱਚ ਕੀ ਦੇਣਾ ਚਾਹੀਦਾ।
ਹੂੰ ਹੂੰ। ਤੇ ਐਕਸਰਸਾਈਜ਼ ਵਗੈਰਾ ਵੀ ਕੋਈ ਕਰਦੇ ਹੋ ਜੀ ਰਿਕਮੈਂਡ?
ਵੀਰੇ ਦੇਖੋ, ਐਕਸਰਸਾਈਜ਼ ਵੀ ਇੱਕ ਸਿਹਤ ਦਾ ਮੈਟਰ ਜ਼ਰੂਰ ਹੈ ਵੀ ਐਕਸਰਸਾਈਜ਼ ਕਰਨੀ ਸਿਹਤ ਵਾਸਤੇ ਬਹੁਤ ਚੰਗੀ ਹੁੰਦੀ ਹੈ।
ਹੂੰ।
ਜੇ ਕਰ ਸਕਦੇ ਹੋ ਤਾਂ ਬਹੁਤ ਵਧੀਆ, ਜੇ ਨਹੀਂ ਕਰ ਸਕਦੇ ਤਾਂ ਚੱਲੂਗਾ।
ਹਾਂਜੀ।
ਹਾਂਜੀ,
ਠੀਕ ਹੈ ਜੀ।
ਹਾਂ,
ਮਤਲਬ ਨਿਊਟ੍ਰੀਸ਼ਨ ਦੇ ਨਾਲ ਡਾਈਟ ਪਲਾਨ ਵੀ ਮਿਲੂਗਾ ਜੀ ਆਪਾਂ ਨੂੰ?
ਤੇ ਹੂੰ
ਬਿਲਕੁਲ ਬਿਲਕੁਲ ਬਿਲਕੁਲ, ਡੇਲੀ ਦੀ ਡੇਲੀ ਭੈਣੇ, ਇੱਦਾਂ ਨਹੀਂ ਵੀ ਇੱਕ ਦਿਨ ਡਾਈਟ ਪਲਾਨ ਦੇਤਾ ਤੇ ਅਗਲੇ ਦਿਨ ਨਹੀਂ ਦੇਵਾਂਗੇ।
ਠੀਕ। ਠੀਕ ਹੈ ਜੀ।
ਹੂੰ।
ਅਸੀਂ ਤੁਹਾਡੀ ਪੂਰੀ ਕੇਅਰ ਕਰਾਂਗੇ। 1 ਮੰਥ ਦਾ ਪੈਕੇਜ ਲਓਗੇ ਤਾਂ 1 ਮੰਥ ਹੀ ਕੇਅਰ ਕਰਾਂਗੇ, ਤੁਹਾਨੂੰ ਆਪਣੇ ਆਪ ਹੀ ਬਲੀਵ ਹੋ ਜਾਊਗਾ ਵੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਮਤਲਬ 6500 ਰੁਪਏ 'ਚ 1 ਮੰਥ ਦਾ ਪੈਕੇਜ ਆ ਪੂਰਾ ਫੁੱਲ?
ਜੀ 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 ਜੀ।
ਹੂੰ, ਠੀਕ ਹੈ ਜੀ।
ਤਾਂ
ਤੇ 1 ਮੰਥ 'ਚ ਮੈਂ ਮਤਲਬ ਇੱਕ ਮਹੀਨੇ 'ਚ ਆਪਾਂ ਨੂੰ ਰਿਜ਼ਲਟ ਮਿਲਣਾ ਜਿਹੜਾ ਸ਼ੁਰੂ ਹੋ ਜਾਊਗਾ?
ਵੀਰੇ ਫਸਟ ਡੇ ਤੋਂ ਮਿਲਣਾ ਸ਼ੁਰੂ ਹੋ ਜਾਊਗਾ, 1 ਮੰਥ ਤੋਂ ਨਹੀਂ, ਪਹਿਲੇ ਦਿਨ ਤੋਂ ਹੀ ਸਟਾਰਟ ਹੋ ਜਾਊਗਾ।
ਹੂੰ।
ਤਾਂ ਦੂਜੇ ਦਿਨ ਤੋਂ ਤੁਹਾਨੂੰ ਰਿਲੈਕਸ ਫੀਲ ਹੋਊਗਾ, ਤੀਜੇ ਦਿਨ ਤੁਸੀਂ ਆਪਣੇ ਆਪ ਆਖੋਗੇ ਵੀ ਇੱਕ ਇਹੋ ਜਿਹੇ ਖਾਣੇ ਨਾਲ ਜੁੜ ਗਏ ਯਾਰ, ਮੈਂ ਸਾਰੀ ਉਮਰ ਖਾਊਂਗਾ।
ਠੀਕ ਹੈ ਜੀ।
ਐਦਾਂ ਦੇ ਹਾਲਾਤ ਹੋ ਜਾਂਦੇ ਆ ਇਹ।
ਹੂੰ। ਹਾਂਜੀ, ਇਹ ਤਾਂ ਹੈ।
ਹਾਂਜੀ।
ਤੇ ਮਤਲਬ ਆਜੋ ਵੀਰ ਜੀ, ਤੁਸੀਂ ਵੀ ਮਾੜਾ ਜਿਹਾ ਦੱਸ ਗਏ ਆਪਾਂ ਆਪਣੇ ਦੋਸਤਾਂ ਨੂੰ ਤੇ ਜਟਾਣਾ ਸਾਹਿਬ, ਮੈਂ ਜਟਾਣਾ ਤੋਂ ਜਟਾਣਾ ਸਾਹਿਬ ਕਰੀ ਜਾਂਦਾ, ਆਪਣੇ ਮਿੱਤਰਾਂ ਨੂੰ ਆਪਣਾ ਪੂਰਾ ਨਾਂ ਤੇ ਐਡਰੈਸ ਤਾਂ ਦੱਸੀਏ।
ਵੀਰੇ, ਮੇਰਾ ਮਨਜੀਤ ਸਿੰਘ ਜਟਾਣਾ ਨਾਮ ਹੈ।
ਹਾਂਜੀ।
ਤਾਂ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦਾ ਇੱਕ ਛੋਟਾ ਜਿਹਾ ਸਿਟੀ ਆਪਣਾ ਪੰਨੀ ਵਾਲਾ ਫੱਤਾ, ਉੱਥੋਂ ਵੀਰ ਜੀ ਆਪਾਂ ਬਿਲੋਂਗ ਕਰਦੇ ਹਾਂ।
ਹੂੰ। ਹਾਂਜੀ। ਪੰਨੀ ਵਾਲਾ ਫੱਤਾ। ਲਓ ਵੀ ਦੋਸਤੋ, ਤੁਹਾਨੂੰ ਪਿੰਡ ਦੱਸਤਾ। ਆਪਣੀ ਕਈ ਵਾਰੀ ਕੋਈ ਨਾ ਕੋਈ ਟੰਗ ਦੀ ਬਾਂਹ ਹੁੰਦੀ ਹੈ, ਰਿਸ਼ਤੇਦਾਰ ਬੇਸ਼ੱਕ ਪਿੰਡ ਚੋਂ ਪਤਾ ਕਰਾ ਲਿਓ ਬਰਾੜ ਸਾਹਿਬ ਦਾ, ਹਨਾ, ਵੀ ਪਹਿਲਾਂ ਜਦੋਂ ਕੀ ਹਾਲ, ਹਾਂ ਵੀ ਕੀ ਹਾਲ ਸੀਗਾ ਜਦੋਂ ਪਹਿਲਾਂ ਤੇ ਮਤਲਬ ਹੁਣ ਕਿਵੇਂ, ਹਨਾ, ਕਿੰਨਾ ਫਿੱਟ ਹੈ।
ਨਹੀਂ ਜੀ, ਪੂਰੇ ਏਰੀਏ ਚੋਂ। ਹਾਂ,
ਤੇ ਵੀਰੇ ਆ ਜਾਓ ਤੁਸੀਂ ਵੀ ਮਾੜਾ ਜਿਹਾ ਅੱਗੇ ਆ ਜਾਓ, ਆਪਣੇ ਮਿੱਤਰਾਂ ਨੂੰ ਆਪਾਂ ਮਾੜਾ ਜਿਹਾ ਪ੍ਰੋਡਕਟ ਬਾਰੇ ਦੱਸ ਦਈਏ ਵੀ ਕੀ ਸਿਸਟਮ ਆ ਬਾਈ ਤੇ ਕੀ ਇਹਦੇ ਚ ਹੈ, ਕੀ ਸਿਸਟਮ ਹੈ, ਯਾਰ ਜੀ ਚੀਜ਼ ਕੀ ਹੈ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਤੁਹਾਨੂੰ ਵੀ।
ਹਾਂਜੀ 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 ਬਾਈ।
ਬਾਈ ਜੀ, ਇਹ ਜਿਹੜਾ ਮੈਂ ਖੁਦ ਆਪਣਾ 96 ਕਿਲੋ ਮੇਰਾ weight ਸੀਗਾ ਤੇ ਹਾਂਜੀ, ਤੇ ਮੈਂ ਇੱਕ ਮੰਥ ਦੇ ਵਿੱਚ ਆਪਣਾ 8 ਕਿਲੋ weight loss ਕੀਤਾ ਖੁਦ ਦਾ।
ਅੱਛਾ ਬਾਈ। ਹੂੰ ਹੂੰ
ਔਰ ਮੈਨੂੰ ਮੇਰਾ ਨਾ ਗੋਡਾ ਦਰਦ ਕਰਨ ਲੱਗ ਗਿਆ ਸੀ ਜਦੋਂ ਮੈਂ ਰਨਿੰਗ ਵਗੈਰਾ ਕਰਕੇ ਕਰਦਾ ਸੀਗਾ, weight loss ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰਾ ਗੋਡਾ ਦਰਦ ਕਰਨ ਲੱਗ ਗਿਆ ਸੀਗਾ।
ਹੂੰ। ਠੀਕ ਆ ਬਾਈ।
ਫਿਰ ਮੈਨੂੰ ਇਹ ਅੰਕਲ ਮਿਲੇ ਸੀਗੇ, ਇਹਨਾਂ ਨਾਲ ਮੇਰੇ ਜਾਣ ਪਛਾਣ ਹੋਈ ਤੇ ਮੈਂ ਆਪਣਾ 8 ਕਿਲੋ weight loss ਕੀਤਾ ਇੱਕ ਮੰਥ ਦੇ ਵਿੱਚ।
ਹੂੰ। ਠੀਕ ਹੈ ਜੀ।
ਤੇ ਇਹ ਜਿਹੜਾ ਜੇ ਆਪਾਂ ਨਿਊਟ੍ਰੀਸ਼ਨ ਦੀ ਗੱਲ ਕਰੀਏ ਵੀ ਇਹਦੇ 'ਚ ਕੀ ਆ ਜਾਂ ਕੀ ਪਾਇਆ ਹੋਇਆ, ਤਾਂ ਜਿਹੜੀ ਆਪਣੀ ਬਾਡੀ ਨੂੰ ਜੋ ਨੀਡ ਹੁੰਦੀ ਆ ਡੇਲੀ ਡਾਈਟ ਦੀ, ਜੋ ਆਪਣੀ ਬਾਡੀ ਨੂੰ ਚਾਹੀਦਾ, ਉਹ ਇਹਦੇ ਵਿੱਚ ਪਾਇਆ ਹੋਇਆ।
ਹੂੰ ਹੂੰ ਹੂੰ। ਠੀਕ ਹੈ ਜੀ।
ਜਿਹੜਾ ਕਿ ਆਪਾਂ ਆਪਣੇ ਡੇਲੀ ਖੁਰਾਕ ਦੇ ਵਿੱਚੋਂ ਆਪਾਂ ਨੂੰ ਜੋ ਵਿਟਾਮਿਨਸ ਮਿਨਰਲਸ ਆਪਾਂ ਨਹੀਂ ਲੈ ਪਾਉਂਦੇ, ਜਾਂ ਜਿਹਦੇ ਕਾਰਨ ਆਪਣੀ ਬਾਡੀ ਵੀਕਨੈਸ ਫੀਲ ਕਰਦੀ ਆ, ਜਿਹਦੇ ਕਾਰਨ ਆਪਣੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਛਾਈਆਂ ਆ ਜਾਂਦੀਆਂ ਮੂੰਹ 'ਤੇ, ਜਾਂ ਬੰਦਾ ਵੱਧਦੀ ਏਜ ਦੇ ਨਾਲ ਨਾਲ ਵੀਕਨੈਸ ਫੀਲ ਕਰਦਾ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਉਹ ਸਾਰੇ ਤੱਤ ਪਾਏ ਹੋਏ ਆ। ਬੰਦੇ ਨੂੰ ਤੀਸਰੇ ਦਿਨ ਤੋਂ ਇੱਕ ਐਕਟਿਵ ਫੀਲ ਕਰਦਾ ਬੰਦਾ ਆਪਣੇ ਆਪ ਨੂੰ।
ਹੂੰ।
ਹਾਂਜੀ।
ਠੀਕ ਹੈ ਜੀ।
ਵੀਰੇ, ਮੋਟਾਪੇ ਦੇ ਨਾਲ ਮਤਲਬ ਜਿਨ੍ਹਾਂ ਨੂੰ ਛਾਈਆਂ ਦੀ ਪ੍ਰੋਬਲਮ, ਉਹ ਵੀ ਮਤਲਬ ਲੈ ਸਕਦੇ ਨੇ ਇਹ ਚੀਜ਼?
ਬਿਲਕੁਲ ਜੀ, ਆਪਣੇ ਇੱਕ ਛਾਈਆਂ ਤੋਂ ਵੀ ਮਤਲਬ ਸਕਿਨ ਬੂਸਟਰ ਨਾਂ ਦਾ ਪ੍ਰੋਡਕਟ ਆਪਣਾ ਇੱਕ
ਜਾਂ
ਠੀਕ ਹੈ ਜੀ।
ਹੂੰ
ਨਿਊਟ੍ਰੀਸ਼ਨ, ਤਾਂ ਉਹਦੇ ਉਹ ਬਹੁਤ ਵਧੀਆ ਰਿਜ਼ਲਟ ਨੇ ਉਹਦੇ ਵੀ, ਉਹ ਵੀ ਬੰਦਾ ਯੂਜ਼ ਕਰ ਸਕਦਾ।
ਹੂੰ। ਮਤਲਬ ਬਈ ਚਲੋ ਇਹ ਤਾਂ ਗੱਲ ਮੰਨੀ ਵੀ ਆਪਾਂ ਮਾੜਾ ਜਿਹਾ ਵੀ ਜਿਵੇਂ ਹੁਣ ਜਿਨ੍ਹਾਂ ਦਾ ਵਜ਼ਨ ਜ਼ਿਆਦਾ ਆ ਘਟਾਉਣ ਲਈ, ਤੇ ਕਈ ਕੋਈ ਮੇਰੇ ਵਰਗੇ ਬਈ ਵਧਾਉਣ ਵਾਲੇ ਵੀ ਹੁੰਦੇ ਆ ਵਿੱਚ ਯਾਰ। ਹੂੰ
ਹਾਂਜੀ, ਇਦਾਂ ਹੀ ਉਹਨਾਂ ਦਾ ਡਾਈਟ ਚਾਰਟ ਦਿੰਦੇ ਆਪਾਂ, ਡਾਈਟ ਚਾਰਟ ਸੈੱਟ ਕਰਦੇ ਹਾਂ ਔਰ ਨਾਲ ਆਪਾਂ ਨਿਊਟ੍ਰੀਸ਼ਨ ਦਿੰਦੇ ਹਾਂ।
ਹੂੰ ਹੂੰ
ਜਿਨ੍ਹਾਂ ਨੇ ਆਪਣਾ weight gain ਕਰਨਾ, ਉਹਨਾਂ ਵਾਸਤੇ ਵੀ ਆਪਾਂ ਡਾਈਟ ਪਲਾਨ ਦਿੰਦੇ ਹਾਂ।
ਹੂੰ। ਠੀਕ ਆ ਬਈ, ਜਿਨ੍ਹਾਂ ਦਾ ਵਜ਼ਨ ਘੱਟ ਆ ਉਹ ਵਧਾ ਵੀ ਸਕਦੇ ਨੇ।
ਹਾਂਜੀ, ਉਹ ਵਧਾ ਦਿੰਦੇ ਆ ਜੀ।
ਤੇ ਇਹ ਬਾਈ ਫਿਰ ਮਿਲਣਾ ਕਿੱਥੇ ਪਊਗਾ, ਮਤਲਬ ਇਹ ਲੈਣ ਲਈ ਪ੍ਰੋਡਕਟ?
ਇਹ ਜੀ ਹਨੂੰਮਾਨਗੜ੍ਹ, ਤੁਸੀਂ ਹਨੂੰਮਾਨਗੜ੍ਹ ਜੰਕਸ਼ਨ ਦੇ ਵਿੱਚ ਆਪਾਂ ਇਸ ਟਾਈਮ ਖੜ੍ਹੇ ਹਾਂ ਤੇ ਗੁਰੂ ਨਾਨਕ ਨਿਊਟ੍ਰੀਸ਼ਨ ਕਲੱਬ ਹੈ ਜੀ, ਇੱਥੇ ਤੁਸੀਂ ਆ ਕੇ ਸੰਪਰਕ ਕਰ ਸਕਦੇ ਹੋ।
ਠੀਕ ਹੈ ਬਾਈ। ਹੂੰ
ਇੱਥੇ ਤੁਸੀਂ ਜਿਹੜੇ ਨੇੜੇ ਦੇ ਪਰਸਨ ਆ ਉਹ ਵਿਜ਼ਿਟ ਕਰ ਸਕਦੇ ਨੇ, ਔਰ ਜਿਹੜੇ ਦੂਰ ਦੇ ਪਰਸਨ ਆ ਜਿਹੜੇ ਨਹੀਂ ਆ ਸਕਦੇ, ਉਹ ਕਾਲ 'ਤੇ ਰਾਬਤਾ ਕਰਕੇ ਆਪਣਾ ਐਡਰੈਸ ਵਗੈਰਾ ਦੇ ਕੇ ਤੇ ਡਿਲੀਵਰੀ ਕਰਵਾ ਸਕਦੇ ਨੇ।
ਹੂੰ ਹੂੰ ਹੂੰ।
ਹੋਮ ਡਿਲੀਵਰੀ ਹੈ ਜੀ।
ਠੀਕ ਹੈ। ਇੱਥੇ ਭੈਣ ਹੋਣਗੇ ਇਸ ਦਫ਼ਤਰ 'ਚ?
ਹਾਂਜੀ, ਇਹ ਭੈਣ ਜੀ ਇੱਥੇ ਬੈਠਣਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਭੈਣ ਜੀ ਦਾ ਨਾਮ ਕੀ ਹੈ ਜੀ? ਕਿਰਨ
ਕਿਰਨਪਾਲ।
ਕਿਰਨਪਾਲ ਕੌਰ।
ਕਿਰਨ ਕਿਰਨ ਕਿਰਨਪਾਲ ਕੌਰ, ਕਿਰਨਪਾਲ ਕੌਰ।
ਹਾਂਜੀ ਹਾਂਜੀ, ਕੌਰ। ਹਾਂਜੀ
ਠੀਕ ਹੈ ਜੀ। ਤੇ ਐਡਰੈਸ ਆਪਾਂ ਆਪਣੇ ਦੋਸਤਾਂ ਨੂੰ ਕਨਫਰਮ ਕਰਾਈ ਦਿੱਤਾ ਜੀ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਮਤਲਬ ਹਨੂੰਮਾਨਗੜ੍ਹ ਦੀ ਕਿਹੜੀ ਜਗ੍ਹਾ ਰਹਿ ਗਈ ਬਾਈ?
ਕਿਹੜੀ ਵੱਜਦੀ ਕਲੋਨੀ ਹੈ?
ਹਨੂੰਮਾਨਗੜ੍ਹ ਜੰਕਸ਼ਨ।
ਇਹ ਨਾ ਜੀ
ਇਹ ਸੈਕਟਰ 12 ਜੀ,
ਸੈਕਟਰ 12।
ਸੂਰਤਗੜ੍ਹ ਰੋਡ ਤੇ ਆਪਣਾ ਫਾਟਕ ਦਾ ਨਾਮ ਕੀ ਸੀਗਾ?
ਹਾਂਜੀ। ਮਤਲਬ ਇੱਧਰ ਰੋਡ ਕਲੋਜ਼ ਹੁੰਦੀ ਹੈ, ਸਾਹਮਣੇ ਮੰਦਿਰ ਆ ਗਿਆ ਜੀ, ਹਨਾ?
ਹਾਂਜੀ ਹਾਂਜੀ। ਭੈਣ ਜੀ
ਸਾਹਮਣੇ ਮੰਦਿਰ ਆ ਗਿਆ।
ਮੱਕਾ ਸਰ ਫਾਟਕ ਹੈ ਜੀ।
ਦੱਸੋ ਕਿਹੜਾ?
ਹਾਂਜੀ।
ਮੱਕਾ ਸਰ ਫਾਟਕ।
ਮੱਕਾਸਰ ਵਾਲਾ ਫਾਟਕ ਹੈ ਜੀ ਇੱਥੇ, ਤਾਂ ਇਹਦੇ ਬਿਲਕੁਲ ਕਲੋਜ਼ ਹੀ ਆ ਇਹ।
ਹਾਂਜੀ। ਠੀਕ ਹੈ ਜੀ। ਤਾਂ ਦੋਸਤੋ, ਆਹ ਕਿਰਨਪਾਲ ਭੈਣ ਦਾ ਮਤਲਬ ਸ਼ਾਪ ਲਾ ਲਓ, ਦਫ਼ਤਰ ਲਾ ਲਓ, ਹਨਾ, ਤਾਂ ਉਹ ਇੱਥੇ ਹੈਗਾ। ਤੁਸੀਂ ਆ ਕੇ ਸੰਪਰਕ ਕਰ ਸਕਦੇ ਹੋ, ਦੇਖ ਸਕਦੇ ਹੋ, ਇੱਥੋਂ ਆ ਕੇ ਵੀ ਪ੍ਰੋਡਕਟ ਲਿਜਾ ਸਕਦੇ ਹੋ, ਬਾਕੀ ਮਿਲ ਸਕਦੇ ਹੋ, ਹਨਾ, ਤੁਸੀਂ ਇਹਨਾਂ ਨੂੰ। ਇਹਨਾਂ ਨੇ ਖੁਦ ਵਜਨ ਜਿਹੜਾ ਘਟਾਇਆ ਗਾ।
ਬਿਲਕੁਲ। ਇਹਨਾਂ ਨੂੰ ਜੋ ਜੋ ਪ੍ਰੋਬਲਮਾਂ ਸੀ ਜੀ, ਉਹ ਵੀ ਸ਼ੇਅਰ ਕਰਨਗੇ ਤੁਹਾਡੇ ਨਾਲ, ਤੁਹਾਨੂੰ ਦੱਸਣਗੇ ਆਪ।
ਤੇ ਹਾਂਜੀ।
ਤਾਂ ਥੋੜਾ ਜਿਹਾ ਪੁੱਛੋ ਇਹਨਾਂ ਤੋਂ।
ਹਾਂਜੀ ਹਾਂਜੀ ਵੀਰੇ, ਤੇ ਕੀ ਕੀ ਪ੍ਰੋਬਲਮਾਂ ਦਾ ਮਤਲਬ ਸਾਹਮਣਾ ਕਰਨਾ ਪੈ ਰਿਹਾ ਸੀ ਜੀ?
ਪ੍ਰੋਬਲਮ ਬਹੁਤ ਜ਼ਿਆਦਾ ਸੀ ਜੀ ਮੈਨੂੰ ਤਾਂ।
ਹਾਂਜੀ।
ਠੀਕ ਹੈ ਜੀ।
ਬਹਿ ਜਾਂਦੀ ਸੀ ਤਾਂ ਉੱਠਿਆ ਨਹੀਂ ਜਾਂਦਾ ਸੀ, ਬਹਿੰਦੀ ਸੀ ਗੋਡਿਆਂ 'ਚੋਂ ਆਵਾਜ਼ ਆਉਂਦੀ ਸੀ, ਕੜਕ ਕੜਕ ਦੀ ਆਵਾਜ਼ ਆਉਂਦੀ ਹੈ ਨਾ ਆਪਣੇ ਕਈ ਵਾਰੀ, ਉਹ ਵੀ ਬਹੁਤ ਜ਼ਿਆਦਾ ਆਉਂਦੀ ਸੀ।
ਅੱਛਾ ਜੀ। ਉਹ ਪਟਾਕੇ ਜਿਹੇ ਨਿਕਲਦੇ ਸੀ ਅੰਦਰੋਂ ਗੋਡਿਆਂ ਚੋਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਤੇ ਬਸ ਬਹੁਤ ਹੀ ਜ਼ਿਆਦਾ ਸੀ, ਬਾਕੀ ਦੋ ਆਪਰੇਸ਼ਨ ਹੋਏ ਸੀਗੇ ਮੇਰੇ ਤਾਂ।
ਸਰਜਰੀਆਂ ਕਰਕੇ ਤਾਂ ਵੀਰੇ
ਹਾਂਜੀ ਹਾਂਜੀ।
ਸਰਦੀਆਂ ਕਰਕੇ ਹੀ ਮਤਲਬ ਜਿਹੜਾ weight ਆ ਉਹ
ਔਖਾ ਹੋ ਜਾਂਦਾ ਨਾ।
ਇਹ ਸਾਰਾ ਮਾਸ ਹੀ ਦਰਦ ਕਰਦਾ ਸੀਗਾ ਬਹੁਤ ਹੀ ਜ਼ਿਆਦਾ।
ਵਜਨ। ਠੀਕ ਹੈ ਜੀ।
ਹੂੰ
ਤੇ ਹੁਣ ਮੈਨੂੰ ਕੋਈ ਦਿੱਕਤ ਨਹੀਂ ਗੀ। ਹੁਣ ਤਾਂ
ਹੂੰ
ਠੀਕ ਹੈ ਜੀ।
ਇਹ ਲੱਗਦਾ ਵੀ ਦੌੜ ਲਾਈਏ ਤਾਂ ਆਪਾਂ ਕਿਸੇ ਨੂੰ ਡਰ ਨਹੀਂ ਦਿੰਦੇ,
ਠੀਕ ਹੈ ਜੀ।
ਹੂੰ ਹੁਣ ਤਾਂ ਜੀ ਚਾਹੇ 5 ਕਿਲੋਮੀਟਰ ਲੈ ਜਾਓ ਤੁਰ ਕੇ, ਹੈਂ।
ਐ ਲੱਗਦਾ। ਹਾਂਜੀ ਹਾਂਜੀ, ਕੋਈ ਦਿੱਕਤ ਹੀ ਨਹੀਂ ਹੁਣ ਤਾਂ।
ਵਜ਼ਨ ਦੇ ਨਾਲ ਵੀਰੇ ਸਾਰੀ ਪ੍ਰੋਬਲਮਾਂ ਦਾ ਮਤਲਬ ਇੱਕ ਵਜ਼ਨ, ਉਹੀ ਗੱਲ ਵੀ ਭਾਰ ਵੱਧ ਹੋਣਾ ਤਾਂ ਬਿਮਾਰੀਆਂ ਦੀ ਜੜ ਹੈ।
ਹਾਂਜੀ ਹਾਂਜੀ, 7 ਕਿਲੋ ਵਜ਼ਨ ਹੀ ਘੱਟ ਹੋਇਆ, ਇਹਦੇ ਨਾਲ ਹੀ ਬਹੁਤ ਫਰਕ ਪੈ ਗਿਆ ਮੈਨੂੰ।
ਹਾਂਜੀ, ਮਤਲਬ ਕਈ ਹੁੰਦੇ ਨੇ ਕਿ ਮਤਲਬ ਵੀ ਆਪਣੀ ਡਾਈਟ ਵੀ ਬੰਦ ਕਰ ਦਿੰਦੇ ਨੇ ਵੀ ਅਸੀਂ ਪਤਲੇ ਹੋ ਜਾਈਏ, ਪਰ ਉਹਦੇ ਨਾਲ ਜਿਹੜੀ ਵੀਕਨੈਸ ਆ ਜਾਂਦੀ ਆ।
ਹੂੰ
ਪਰ ਜਿਹੜਾ ਇਹ ਨਿਊਟ੍ਰੀਸ਼ਨ ਦੇਣਗੇ, ਇਹਦੇ ਨਾਲ ਮਤਲਬ ਜਿਹੜੀ ਆਪਣੀ ਬਾਡੀ ਆ ਵੀ ਉਹ ਵਧੀਆ ਡੀਟੌਕਸ ਹੋ ਜਾਊਗੀ ਤੇ ਆਪਣਾ ਜਿਹੜਾ
ਹਾਂਜੀ ਹਾਂਜੀ, ਵਧੀਆ ਰਹੂਗੀ, ਹਾਂਜੀ।
ਹੂੰ
ਮੋਟਾਪਾ ਉਹ ਵੀ ਘਟੂਗਾ। ਮਤਲਬ ਇਹ ਇਕੱਲਾ ਐਵੇਂ ਨਹੀਂ ਹੈਗਾ ਵੀ ਜਿਹੜੇ ਮੋਟੇ ਆ ਵੀ ਉਹੀ ਆ ਸਕਦੇ ਨੇ, ਜਿਨ੍ਹਾਂ ਨੇ weight ਵਧਾਉਣਾ ਉਹ ਵੀ ਆ ਸਕਦੇ ਨੇ, ਜਾਂ ਜਿਹੜੇ ਫੇਸ ਸੰਬੰਧੀ ਕੋਈ ਵੀ ਪ੍ਰੋਬਲਮ ਹੈ, ਜਿਵੇਂ ਛਾਈਆਂ ਕਹਿ ਸਕਦੇ ਹਾਂ ਜੀ, ਹੈ ਨਾ,
ਹੂੰ ਹਾਂਜੀ।
ਹਾਂਜੀ ਹਾਂਜੀ।
ਤੇ ਉਹ ਆ।
ਜਿਵੇਂ ਪੰਪਲ ਨਿਕਲਦੇ ਆ ਭੈਣੇ, ਉਹ ਵੀ ਸਹੀ ਹੁੰਦੇ ਆ, ਛਾਈਆਂ ਵੀ ਸਹੀ ਹੁੰਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਤਕਰੀਬਨ ਜਿੰਨੇ ਵੀ ਸਕਿਨ ਦੀ ਕੋਈ ਵੀ ਪ੍ਰੋਬਲਮ ਹੈ, ਤਾਂ ਇੱਕ ਹੀ ਸਾਡਾ ਪ੍ਰੋਡਕਟ ਹੈ ਸਕਿਨ ਬੂਸਟਰ, ਉਹਦੇ ਨਾਲ ਹੀ ਇਕੱਲੇ ਨਾਲ ਹੀ ਕਲੀਅਰ ਹੋ ਜਾਂਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਖਾਰਸ਼ ਵਗੈਰਾ, ਮਤਲਬ ਜਿਵੇਂ ਸਕਿਨ ਦੀ ਕੋਈ ਹੋਰ ਪ੍ਰੋਬਲਮ ਆ ਉਹ ਵੀ?
ਨਹੀਂ, ਖਾਰਸ਼ ਦਾ ਮੈਟਰ ਹੋਰ ਹੋ ਜਾਂਦਾ ਜੀ, ਠੀਕ ਹੈ।
ਪਿੰਪਲ ਤੇ ਛਾਈਆਂ ਵਾਸਤੇ ਹੈ ਜੀ, ਹੈ ਨਾ?
ਹਾਂ ਹਾਂ,
ਤੇ ਇਹ ਦੋਸਤੋ ਪ੍ਰੋਡਕਟ ਲੈਣ ਲਈ ਤੁਹਾਨੂੰ ਆਉਣਾ ਪੈਣਾ ਜੀ ਗੁਰੂ ਨਾਨਕ ਨਿਊਟ੍ਰੀਸ਼ਨ ਕਲੱਬ, ਮਤਲਬ ਮੱਕਾਸਰ ਵਾਲੇ ਇੱਧਰ ਫਾਟਕ ਰਹਿ ਗਏ ਤੇ ਸੈਕਟਰ 12 ਰਹਿ ਗਿਆ ਹਨੂੰਮਾਨਗੜ੍ਹ 'ਚ। ਇੱਥੇ ਆ ਕੇ ਤੁਸੀਂ ਭੈਣ ਨੂੰ ਕਿਰਨਪਾਲ ਨੂੰ ਮਿਲ ਸਕਦੇ ਹੋ ਤੇ ਨੰਬਰ ਵੀ ਤੁਹਾਨੂੰ ਆਪਾਂ ਦੇ ਦਿੱਤੇ ਸਕਰੀਨ ਤੇ, ਤੁਸੀਂ ਇਹਨਾਂ ਤੇ ਸੰਪਰਕ ਕਰਕੇ ਵੀ ਜਿਹੜਾ ਆਨਲਾਈਨ ਵਗੈਰਾ ਜੋ ਵੀ ਮੰਗਵਾਉਣਾ ਕੋਰੀਅਰ ਵੀ ਕਰਵਾ ਦਿੰਦੇ ਹੋਵੋਗੇ ਜੀ, ਹਨਾ?
ਬਿਲਕੁਲ ਬਿਲਕੁਲ ਸਰ।
ਆਨਲਾਈਨ ਦੀ ਵੀ ਸੁਵਿਧਾ ਹੈਗੀ ਹੈ, ਤੁਸੀਂ ਘਰ ਵੀ ਮੰਗਵਾ ਸਕਦੇ ਹੋ ਤੇ ਇੱਥੇ ਆ ਕੇ ਇਹਨਾਂ ਕੋਲ ਵੀ ਲੈ ਸਕਦੇ ਹੋ। ਬਾਕੀ ਦੋਸਤੋ ਵੀਡੀਓ ਸ਼ੇਅਰ ਕਰ ਦਿਓ ਜੀ ਤਾਂ ਜੋ ਹਾਂਜੀ ਹਾਂ, ਜਿਹੜੇ ਕਿਸੇ ਭੈਣ ਭਰਾ ਦਾ ਵਜਨ ਵੱਧਦਾ ਜਾਂ ਮਤਲਬ ਕਿਸੇ ਦਾ ਘਾਟਾ ਵਧਾਉਣਾ ਚਾਹੁੰਦੇ ਨੇ, ਉਹਨਾਂ ਨਾਲ ਜ਼ਰੂਰ ਸਾਂਝੀ ਕਰਿਓ ਵੀਡੀਓ।
ਹਾਂਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ ਜੀ, ਕਿਉਂਕਿ ਵਧਾਉਣਾ ਚਾਹੁੰਦੇ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਸਾਰੇ ਦੋਸਤਾਂ ਦਾ।
ਧੰਨਵਾਦ।